ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਕੇਸਕੀ ਦੀ, ਜਿਹੜੀ ਆਪਾਂ ਚੁੰਨੀ ਦੇ ਨੀਚੋਂ ਦੀ ਬੰਨ੍ਹਦੇ ਆ। ਜਿਹੜੀਆਂ ਭੈਣਾਂ ਦਾ ਅੰਮ੍ਰਿਤ ਛਕਿਆ ਹੋਇਆ ਉਹ ਭੈਣਾਂ ਬੰਨ੍ਹਦੀਆਂ ਨੇ, ਬੱਚਿਆਂ ਦੇ ਵੀ ਬੰਨ੍ਹਦੇ ਆ ਜੀ। ਆਪਾਂ ਤੀਹ ਪੈਂਤੀ ਰੁਪਏ ਦੀ ਲੈਂਦੇ ਆ ਇਹਨੂੰ ਕੇਸਕੀ ਨੂੰ। ਵੈਸੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਦੀ ਹੈ ਜੀ ਇਹ ਕੇਸਕੀ। ਆਪਾਂ ਹੁਣ ਤੁਹਾਨੂੰ ਬਣਾਉਣ ਦਾ ਤਰੀਕਾ ਦੱਸਦੇ ਹਾਂ ਜੀ। ਆਹ ਦੇਖੋ, ਨੌ ਇੰਚ ਇਹਦੀ ਲੰਬਾਈ ਲੈ ਲੈਂਦੇ ਹਾਂ ਜੀ ਆਪਾਂ, ਕਿਉਂਕਿ ਸਾ ਜੇ ਤਾਂ ਬੱਚੇ ਬੰਨਣਗੇ ਤਾਂ ਤਾਂ ਉਹਨਾਂ ਦਾ ਉੱਪਰਲੇ ਜੂੜੇ ਨਾਲ ਚੰਗੀ ਤਰ੍ਹਾਂ ਬੰਨੀ ਜਾਵੇ, ਭੈਣਾਂ ਬੰਨ੍ਹਦੀਆਂ ਨੇ ਤਾਂ ਵੀ ਜੂੜਾ ਢੱਕਿਆ ਜਾਂਦਾ ਹੈ ਜੀ ਇਹਦੇ ਨਾਲ। ਤੇ ਸੱਤ ਇੰਚ ਇਹਦੀ ਆਪਾਂ ਲਵਾਂਗੇ ਜੀ ਚੌੜਾਈ, ਠੀਕ ਹੈ ਜੀ। ਹਾਂਜੀ, ਇਹ ਹੁਣ ਆਪਾਂ ਲਵਾਂਗੇ। ਹਾਂਜੀ, ਇਹਦੀ ਆਪਾਂ ਤਿੰਨ ਇੰਚ ਆਪਾਂ ਇਹਦੀ ਚਾਰ ਸਾਢੇ ਕੁ ਚਾਰ ਇੰਚ ਆਪਾਂ ਇਹਨੂੰ ਮਤਲਬ ਤਿਆਰ 'ਚ ਰੱਖ ਲਾਂਗੇ। ਇਹਦੀ ਜਿਹੜੀ ਆ ਚੀਜ਼ ਹੈ ਸਿਰਫ ਗੋਲ ਹੀ ਰਹਿ ਜੂਗੀ ਜੀ, ਮੂਹਰਲਾ ਪਾਸਾ ਆ ਜੂਗਾ ਜੀ ਇਹਦਾ। ਹਾਂਜੀ, ਇਧਰੋਂ ਸਿਲਾਈ 'ਚ ਆ ਜੂਗਾ ਜੀ ਇਹ। ਜਦੋਂ ਆਪਾਂ ਲੈਣ ਜਾਂਦੇ ਹਾਂ ਘੱਟੋ ਘੱਟ ਆਪਾਂ ਨੂੰ ਪੈਂਤੀ ਚਾਲੀ ਰੁਪਏ ਦੀ ਦਿੰਦੇ ਨੇ ਜੀ ਉਹ। ਇਹ ਸਿਰਫ ਸੀਣਾ ਹੀ ਇਹਦੀਆਂ ਦੋ ਆਉਂਦੀਆਂ, ਵਿੱਚੋਂ ਹੀ ਇਹਦੇ ਆਪਣਾ ਆਹ ਨਿਕਲ ਆਉਂਦੀ ਹੁੰਦੀ ਆਪਣੀ। ਆਹ ਦੇਖੋ, ਮਤਲਬ ਇਹਨੂੰ ਆਪਾਂ ਗਲਾਈ ਨਾਲ ਪਾ ਦਈਏ। ਹਾਂਜੀ, ਆਹ ਦੇਖੋ, ਇੱਥੇ ਆਪਾਂ ਵਿਚਾਲੇ ਕੱਟ ਲਾ ਲਾਂਗੇ ਜੀ, ਕਿਉਂਕਿ ਆਪਾਂ ਨੂੰ ਵਿਚਾਲਾ ਵਿਚਾਲਾ ਘੇਰਾ ਸਹੀ ਹੋਵੇ। ਇੱਥੋਂ ਆਪਾਂ ਮਤਲਬ ਜਦੋਂ ਇੱਧਰੋਂ ਵੀ ਆਪਾਂ ਇੱਥੇ ਕੱਟ ਲਾ ਲਾਂਗੇ ਜੀ, ਫਿਰ ਇਹ 'ਚ ਵੀ ਨਾ ਆਪਾਂ ਨੂੰ ਕੋਈ ਦਿੱਕਤ ਆਵੇ ਚੜ੍ਹਨ 'ਚ। ਆ ਦੇਖੋ, ਹੁਣ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ ਨਾ ਜੀ, ਐਦਾਂ ਇਸ ਚੀਜ਼ ਤੇ ਆ ਕੇ ਇਹਦੀ ਸੀਣ ਲੱਗ ਜੂਗੀ, ਇੱਧਰੋਂ ਐਦਾਂ ਲੱਗ ਜੂਗੀ ਜੀ। ਆਹ ਦੇਖੋ, ਇੱਧਰੋਂ ਇੱਥੋਂ ਲੈ ਕੇ ਇਹਦੀ ਐਦਾਂ ਸੀਣ ਲੱਗ ਜੂਗੀ, ਠੀਕ ਹੈ ਜੀ। ਇਹਦੀਆਂ ਵਿੱਚੋਂ ਵੀ ਉਹ ਨਿਕਲ ਆਉਂਦੀਆਂ ਨੇਗੀਆਂ ਆਪਣੀਆਂ ਜਿਹੜੀਆਂ ਆਪਾਂ ਤੁੱਕੀਆਂ ਲਾਉਣੇ ਆ, ਤੇ ਬਾਅਦ 'ਚ ਵੀ ਲਾ ਸਕਦੇ ਹਾਂ, ਐਦਾਂ ਵੀ ਲੱਗ ਜਾਂਦੇ ਨੇ, ਠੀਕ ਹੈ ਜੀ। ਧੰਨ ਆ ਦੇਖੋ ਜੀ, ਹੁਣ ਆਪਾਂ ਸਟਾਰਟਿੰਗ ਕਰਨ ਲੱਗੇ ਹਾਂ।